ਸੋ ਲੋਕਾਂ ਦੀ ਭਾਵਨਾ, ਜਿਵੇਂ ਕਿ ਪਹਿਲਾਂ ਮਨੋਜ ਜੀ ਨੇ ਕਿਹਾ ਹੈ ਕਿ ਲੋਕ ਕਹਿ ਰਹੇ ਹੈ ਕਿ ਡੱਲੇਵਾਲ ਜੀ ਤੋਂ ਪਹਿਲਾਂ ਅਸੀਂ ਆਪਣੀ ਜਾਨ ਦੇ ਦਿੱਤੀ। ਸੋ ਅਜਿਹੇ ਨਾਜ਼ੁਕ ਸਮੇਂ ਨੂੰ ਦੇਖਦੇ ਹੋਏ ਦੋਨਾਂ ਫੋਰਮਾਂ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ ਕਿ ਕੱਲ ਦੋ ਵਜੇ ਤੋਂ ਇੱਕ ਸੌ ਇੱਕ, ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਜਿਨ੍ਹਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਵੀ ਸ਼ਾਮਲ ਹੋਣਗੇ, ਇੱਕ ਵੱਡਾ ਜਥਾ ਮਰਨ ਵਰਤ ਤੇ ਬੈਠੇਗਾ। ਸੋ ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਫੈਸਲਾ ਲਿਆ ਗਿਆ ਔਰ ਇਹ ਓਨੀ ਦੇਰ ਤੱਕ ਇਸ ਜਥੇ ਦਾ ਮਰਨ ਵਰਤ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨੂੰ ਲਾਗੂ ਨਹੀਂ ਕਰਦੀ।
ਪੱਤਰਕਾਰ ਦੋਸਤੋ, ਮੇਰੇ ਤੋਂ ਪਹਿਲਾਂ ਆਗੂ ਸਾਹਿਬਾਨਾਂ ਨੇ ਤੁਹਾਨੂੰ ਕੱਲੀ ਕੱਲੀ ਗੱਲ ਤੋਂ ਜਾਣਕਾਰੀ ਦਿੱਤੀ ਹੈਗੀ ਆ। ਅੱਜ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਪੰਜਾਹ ਦਿਨ ਹੋ ਗਏ। ਸੁਣਨੇ ਨੂੰ ਬੜਾ ਸੌਖਾ ਲੱਗਦਾ, ਪਰ ਜਿਹੜਾ ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਜਿਵੇਂ ਨਿਕਲਿਆ, ਤਿਲ ਤਿਲ ਸਾਡਾ ਆਗੂ ਮੌਤ ਵਾਲੇ ਪਾਸੇ ਵਧ ਰਿਹਾ। ਸੋ ਜਿਵੇਂ ਕੁਹਾੜ ਸਾਹਿਬ ਨੇ ਕੱਲੀ ਕੱਲੀ ਗੱਲ ਰੱਖੀ ਵੀ ਸਰਕਾਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਤੋਂ ਅਸੀਂ ਤੇਰਾਂ ਫਰਵਰੀ ਤੋਂ ਬੈਠੇ ਆ, ਔਰ ਭੋਜਰਾਜ ਜੀ ਨੇ ਜਿਹੜੀ ਕੱਲ ਦੀ ਗੱਲ ਰੱਖੀ ਆ, ਮੈਂ ਸਮਝਦਾ ਉਹ ਤੇ ਪੂਰਾ ਸਪਸ਼ਟ ਕਰ ਦੇਣਾ ਚਾਹੁੰਦੇ ਆ ਅਸੀਂ। ਇੱਕ ਸੌ ਗਿਆਰਾਂ ਦਾ ਜਥਾ ਇੱਥੇ ਮਰਨ ਵਰਤ ਤੇ ਬੈਠੂਗਾ। ਮਰਨ ਵਰਤ ਤੇ ਕਾਲੇ ਚੋਲੇ ਪਾ ਕੇ ਪੀਸਫੁੱਲੀ ਬਾਰਡਰ ਵਾਲੇ ਪਾਸੇ ਜਾ ਕੇ ਬੈਠੂਗਾ, ਬਿਲਕੁਲ ਪੀਸਫੁਲ ਹੋਊਗਾ। ਇਹ ਇਹ ਉਦੋਂ ਤੱਕ ਚੱਲੂਗਾ ਕਿਉਂਕਿ ਡੱਲੇਵਾਲ ਹੀ ਕਿਉਂ? ਸਾਡੇ ਆਗੂ ਨੂੰ ਪੰਜਾਹ ਦਿਨ ਹੋ ਗਏ, ਸੈਂਟਰ ਸਰਕਾਰ ਚੁੱਪ ਕਿਉਂ? ਇੱਥੇ ਬਰੀ ਸਟੇਟ ਸਰਕਾਰ ਵੀ ਨਹੀਂ ਹੋਊਗੀ, ਨਾ ਆਪੋਜੀਸ਼ਨ ਬਰੀ ਹੋਊਗੀ ਪੰਜਾਬ ਸਰਕਾਰ ਦੀ। ਔਰ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈਗੀ ਆ ਪੰਜਾਬ ਦੀ, ਉਹ ਗੂੰਗਿਆਂ ਮਗਰ ਬੈਠੀ ਪੰਜਾਹ ਦਿਨ ਤੋਂ ਤਮਾਸ਼ਾ ਵੇਖ ਰਹੀ ਆ। ਇਹਦੇ ਵਿੱਚ ਕੋਈ ਬਰੀ ਨਹੀਂ ਹੋਊਗਾ। ਸੋ ਕਹਿਣ ਤੋਂ ਭਾਵ ਜਦ ਤੱਕ ਸਾਡੀਆਂ ਮੰਗਾਂ ਨਹੀਂ ਲਾਗੂ ਹੁੰਦੀਆਂ, ਔਰ ਜੋ ਤੇਰਾਂ ਮੰਗਾਂ ਤੇ ਅਸੀਂ ਲੜਾਈ ਲੜਦੇ ਆ, ਤਾਂ ਉਦੋਂ ਤੱਕ ਸਿਰਫ ਤੇ ਸਿਰਫ ਜਿਹੜਾ ਇੱਕ ਸੌ ਗਿਆਰਾਂ ਔਰ ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਵੱਡੇ ਆਗੂ ਹੋਣਗੇ ਔਰ ਐਸਕੇਐਮ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਮੋਰਚੇ ਦੇ ਜਿਹੜੇ ਸੀਨੀਅਰ ਆਗੂ ਆ, ਕੋਈ ਵੀ ਹੋ ਸਕਦਾ, ਉਹ ਉਹਨੂੰ ਲੀਡ ਕਰਨਗੇ। ਸੋ ਮੈਂ ਸਮਝਦਾ ਜਦ ਤੱਕ ਮੰਗਾਂ ਮੰਨੀਆਂ ਨਹੀਂ ਜਾਣਗੀਆਂ, ਉਦੋਂ ਤੱਕ ਸਿਰਫ ਇੱਕ ਸੌ ਗਿਆਰਾਂ ਦਾ ਜਥਾ ਪੀਸਫੁਲ ਬੈਠੂਗਾ, ਸਿਰਫ ਤੇ ਸਿਰਫ ਪਾਣੀ ਲਊਗਾ। ਅੰਨ ਭੋਜਨ ਕੱਲ ਦੋ ਵਜੇ ਜਥਾ ਰਵਾਨਾ ਹੋਊਗਾ ਔਰ ਬਿਲਕੁਲ ਪੀਸਫੁਲ ਹੋਊਗਾ ਔਰ ਸਿਰਫ ਤੇ ਸਿਰਫ ਪਾਣੀ ਲਊਗਾ। ਜਿਹੜੀ ਗੱਲ ਮੇਰੇ ਤੋਂ ਬਾਅਦ ਹੁਣ ਗੱਲ ਕਰਨਗੇ ਕੋਟ ਬੁੱਢਾ ਸਾਹਿਬ। ਦੋਸਤੋ, ਸਮੇਂ ਨੂੰ ਸਮੇਂ ਨੂੰ ਭਾਵਦਿਆਂ ਡੱਲੇਵਾਲ ਦੀ ਸੋਚ ਅੱਜ ਘਰ ਘਰ ਦੇ ਵਿੱਚ ਹੈਗੀ ਆ। ਅੱਜ ਹਰ ਸਟੇਟ ਦੇ ਵਿੱਚ ਡੱਲੇਵਾਲ ਸਾਹਿਬ ਦੀ ਗੱਲ ਚੱਲਦੀ ਆ ਔਰ ਡੱਲੇਵਾਲ ਸਾਹਿਬ ਮੰਗ ਕੀ ਰਹੇ ਨੇ ਔਰ ਕਿਹੜੀਆਂ ਮੰਗਾਂ ਲਈ ਉਹਨਾਂ ਨੇ ਮਰਨ ਵਰਤ ਚਾਲੂ ਕੀਤਾ। ਅੱਜ ਦੁਨੀਆ ਦੇ ਵਿੱਚ ਇਸ ਮੋਰਚੇ ਦਾ ਜਾਂ ਇਸ ਖਨੌਰੀ ਬਾਰਡਰ, ਸ਼ੰਭੂ ਬਾਰਡਰ ਔਰ ਰਤਨਪੁਰਾ ਬਾਰਡਰ, ਤਿੰਨ ਬਾਰਡਰਾਂ ਤੇ ਮੋਰਚੇ ਚੱਲਦੇ ਨੇ। ਸੋ ਮੈਂ ਕਹਿਣਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਕਿਸੇ ਕਿਸਾਨ ਦੀ ਨੁਮਾਇੰਦਗੀ ਕਰਨੇ ਵਾਲਾ ਆਗੂ ਅੱਜ ਪੰਜਾਹਵੇਂ ਦਿਨ ਤੇ ਮਰਨ ਵਰਤ ਤੇ ਹੈਗਾ ਔਰ ਉਹ ਤੋਂ ਗਾਂਹ ਵਾਲੀ ਗੱਲ ਜਿਹੜੀ ਕੋਟ ਬੁੱਢਾ ਸਾਹਿਬ ਰੱਖਣਗੇ।
ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਦੇਸ਼ ਦੇ ਚੌਥੇ ਥੰਮ੍ਹ ਦਾ, ਕਿ ਜਿਨ੍ਹਾਂ ਨੇ ਤੇਰਾਂ ਫਰਵਰੀ ਤੋਂ ਲੈ ਕੇ ਔਰ ਅੱਜ ਤੱਕ ਰਾਤ ਦਿਨ ਜਿਹੜੀ ਆਪਦੀ ਡਿਊਟੀ ਨਿਭਾਉਂਦੇ ਆ ਰਹੇ, ਸਭ ਤੋਂ ਵੱਡੀ ਸੇਵਾ ਤੁਹਾਡੀ। ਔਰ ਉਹਦੇ ਨਾਲ ਨਾਲ ਤੇਰਾਂ ਫਰਵਰੀ ਤੋਂ ਲੈ ਕੇ ਜੋ ਨਫਾ ਨੁਕਸਾਨ ਹੋਇਆ, ਸਰਕਾਰ ਨੇ ਫਿਰ ਚੁੱਪੀ ਧਾਰੀ। ਚੌਦਾਂ ਨੂੰ ਜੋ ਨੁਕਸਾਨ ਹੋਇਆ, ਸਰਕਾਰ ਨੇ ਫਿਰ ਕੋਈ ਪੱਖ ਨਹੀਂ ਕੀਤਾ। ਔਰ ਇੱਕੀ ਫਰਵਰੀ ਨੂੰ ਸਾਡਾ ਵੱਡੇ ਪੱਧਰ ਤੇ ਇੱਥੇ ਖਨੌਰੀ ਮੋਰਚੇ ਦੇ ਵਿੱਚ ਨੌਜਵਾਨ ਸ਼ੁਭਕਰਨ ਸ਼ਹੀਦ ਕੀਤਾ, ਟਰੈਕਟਰ ਟਰਾਲੀਆਂ ਤੋੜੇ ਗਏ, ਪੰਜ ਸਾਡੇ ਕਿਸਾਨ ਜਿਹੜੇ ਆ ਉਹਨਾਂ ਦੀਆਂ ਅੱਖਾਂ ਚਲੇ ਗਈਆਂ, ਪਰ ਸਰਕਾਰ ਨੇ ਫਿਰ ਕੋਈ ਰੁਖ ਨਹੀਂ ਕੀਤਾ। ਔਰ ਲੰਬਾ ਸੰਘਰਸ਼ ਚੱਲਦਿਆਂ ਔਰ ਛੱਬੀ ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਖਰੀ ਇਹੀ ਹਥਿਆਰ ਬਚਿਆ ਸੀਗਾ ਫੈਸਲੇ ਦਾ ਕਿ ਮੈਂ ਆਪਦੀ ਜ਼ਿੰਦਗੀ ਜਿਹੜੀ ਉਹ ਦੇਸ਼ ਦੇ ਲੇਖੇ ਲਾ ਦੇਵਾਂ, ਔਰ ਦੇਸ਼ ਦਾ ਜਿਹੜਾ ਸਿਸਟਮ ਆ ਉਹ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਚ ਆ ਚੁੱਕਾ, ਸਰਕਾਰ ਗੁਲਾਮ ਹੋ ਚੁੱਕੀ। ਔਰ ਅੱਜ ਪੂਰੇ ਪੰਜਾਹ ਦਿਨ ਹੋ ਗਏ ਆ, ਸਰਕਾਰ ਨੂੰ ਕੋਈ ਤਰੇੜ ਨਹੀਂ ਆਈ, ਕੋਈ ਰਸਤਾ ਨਹੀਂ ਕੱਢਿਆ। ਔਰ ਸਾਡੇ ਜਿੰਨੇ ਵੀ ਸੰਯੁਕਤ ਕਿਸਾਨ ਮੋਰਚੇ, ਗੈਰ ਰਾਜਨੀਤਿਕ ਦੇ ਲੀਡਰ ਆ, ਵਲੰਟੀਅਰ ਆ, ਜ਼ਿਲ੍ਹਾ ਪ੍ਰਧਾਨ ਆ, ਬਲਾਕ ਪ੍ਰਧਾਨ ਆ, ਔਰ ਸਾਰੇ ਹੀ ਵੱਡੀ ਚਿੰਤਾ ਦੇ ਵਿੱਚ ਆ ਕਿ ਅਸੀਂ ਬੈਠੇ ਕੀ ਉਡੀਕਦੇ ਆ, ਸਾਡੇ ਹੱਥਾਂ ਦੇ ਵਿੱਚੋਂ ਸਾਡਾ ਲੀਡਰ ਜਿਹੜਾ ਨਿਕਲਦਾ ਜਾ ਰਿਹਾ। ਔਰ ਉਹਦੇ ਨਾਲ ਨਾਲ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਔਰ ਲੋਕ ਵੀ ਸੁਣਦੇ ਹੋਣਗੇ ਕਿ ਜਿਸ ਬੰਦੇ ਨੂੰ ਪੰਜਾਹ ਦਿਨ ਹੋ ਜਾਣ ਤੇ ਸਰਕਾਰ ਗੱਲ ਕਰ ਵੀ ਲਵੇ ਤੇ ਉਹਨੂੰ ਮੋੜਨਾ ਕਿਵੇਂ, ਉਹ ਵੀ ਸਾਨੂੰ ਅਗਲੇ ਪਾਸੇ ਕੋਈ ਰਸਤਾ ਨਹੀਂ ਦੀਂਦਾ। ਪਰ ਜਿਹਦੇ ਵਿੱਚ ਵੱਡੇ ਜਜ਼ਬੇ ਦੇ ਵਿੱਚ ਸਾਡੇ ਬਲਾਕ ਪ੍ਰਧਾਨ, ਸਾਡਾ ਜ਼ਿਲ੍ਹਾ ਪ੍ਰਧਾਨ, ਸੰਯੁਕਤ ਕਿਸਾਨ ਮੋਰਚੇ ਦੇ ਗੈਰ ਰਾਜਨੀਤਿਕ ਦੇ, ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਸਾਡਾ ਬਾਪੂ ਕਿਉਂ ਮਰੇ, ਅਸੀਂ ਕਿਉਂ ਨਹੀਂ। ਔਰ ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਆ, ਉਹਨਾਂ ਦੇ ਸਾਥੀਆਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਇਹ ਫੈਸਲਾ ਸਾਡੇ ਜ਼ਿਲ੍ਹੇ ਪ੍ਰਧਾਨਾਂ ਨੇ, ਬਲਾਕ ਪ੍ਰਧਾਨਾਂ ਨੇ ਇਹ ਦਿੱਤਾ ਵਾ ਕਿ ਇਹ ਆਪਾਂ ਨੂੰ ਕੁਝ ਸੋਚਣਾ ਪਊਗਾ। ਜਿਹੜੀ ਸੋਚ ਬਣਾਈ ਆ ਕਿ ਅਸੀਂ ਖਨੌਰੀ ਬਾਰਡਰ ਦੇ ਲਾਗੇ ਉੱਥੇ ਜਾ ਕੇ ਬੈਠ ਕੇ ਭਾਵੇਂ ਰਾਤ ਆ, ਦਿਨ ਆ, ਠੰਡ ਆ, ਔਰ ਕਾਲੇ ਚੋਲੇ ਪਾ ਕੇ ਉੱਥੇ ਬੈਠਾਂਗੇ, ਸਾਡਾ ਬਾਪੂ ਕੱਲਾ ਕਿਉਂ ਮਰੇ, ਅਸੀਂ ਵੀ ਮਰਨ ਨੂੰ ਤਿਆਰ ਹੈ। ਗੱਲ ਦੇਸ਼ ਦੀ ਆ, ਨਾ ਕਿ ਗੱਲ ਪੰਜਾਬ ਦੀ, ਨਾ ਗੱਲ ਇਹ ਹਰਿਆਣੇ ਦੀ, ਨਾ ਇਹ ਰਾਜਸਥਾਨ ਦੀ, ਇਹ ਦੇਸ਼ ਦੇ ਕਿਸਾਨਾਂ ਦੀ ਗੱਲ ਆ। ਹੁਣ ਦੂਜੇ ਪਾਸੇ ਤੁਸੀਂ ਇਹ ਵੀ ਝਾਤ ਮਾਰ ਕੇ ਵੇਖ ਲਓ ਪ੍ਰੈਸ ਭਾਈਚਾਰੇ ਵਾਲਿਓ ਕਿ ਤੇਈ ਸੌ ਕੁਛ ਰੁਪਈਆਂ ਨੂੰ ਜਿਹੜੀ ਕਣਕ ਵਿਕੀ ਆ, ਤੇ ਹੁਣ ਜਾ ਕੇ ਆਟੇ ਦਾ ਭਾਅ ਪੁੱਛ ਲਓ ਤੁਹਾਨੂੰ ਕੀ ਭਾਅ ਮਿਲ ਰਿਹਾ ਜਨਤਾ ਨੂੰ, ਜਿਹੜਾ ਦੁਨੀਆ ਨੂੰ ਗੁੰਮਰਾਹ ਕਰਦੇ ਆ। ਚਾਲੀ ਤੋਂ ਪੰਜਾਹ ਰੁਪਈਏ ਤੇ ਆਪਣੇ ਲਾਗੇ ਲਾਗੇ ਤਿੰਨਾਂ ਚੋਂ ਸਟੇਟਾਂ ਦੇ ਵਿੱਚ ਹੋ ਗਿਆ, ਤੇ ਜਿਹੜੀਆਂ ਬਾਹਰਲੀਆਂ ਸਟੇਟਾਂ ਉਹਨਾਂ ਲੋਕਾਂ ਦਾ ਕੀ ਹਾਲ ਹੋ ਜਿਨ੍ਹਾਂ ਨੇ ਇਹ ਅਨਾਜ ਖਾਣਾ ਵਾ। ਇਹ ਬਾਪੂ ਡੱਲੇਵਾਲ ਦਾ ਜਿਹੜਾ ਫੈਸਲਾ ਵਾ ਇਹ ਕੋਈ ਛੋਟਾ ਨਹੀਂਗਾ, ਉਹਨੇ ਦੇਸ਼ ਪੱਧਰ ਦਾ ਫੈਸਲਾ ਲਿਆ ਕਿ ਨਾ ਕਿ ਕੋਈ ਪੰਜਾਬ ਦਾ ਲਿਆ। ਔਰ ਇਸ ਕਰਕੇ ਕੱਲ ਨੂੰ ਇੱਥੋਂ ਦੋ ਵਜੇ ਸਟੇਜ ਤੋਂ ਬੜੇ ਸਵਾਗਤ ਨਾਲ ਉਹਨਾਂ ਸਾਥੀਆਂ ਨੂੰ ਹਾਰ ਪਾ ਕੇ, ਸਰੋਪੇ ਪਾ ਕੇ ਔਰ ਉੱਥੇ ਬਾਰਡਰ ਦੀ ਕੰਧ ਦੇ ਲਾਗੇ ਸਫ ਵਿਛਾ ਕੇ ਤੇ ਇੱਕ ਸੌ ਗਿਆਰਾਂ ਸਾਡੇ ਨੌਜਵਾਨ, ਬਜ਼ੁਰਗ, ਕਿਸਾਨ ਜਿਹੜੇ ਆ ਸਾਰੇ ਉੱਥੇ, ਜਿਹੜੇ ਉਹ ਵੀ ਕੋਈ ਘੱਟ ਨਹੀਂ ਹੋਣਗੇ, ਜਿਹੜੇ ਪੂਰੇ ਜਥੇਬੰਦੀਆਂ ਚਲਾਉਣ ਦੇ ਲੈਵਲ ਦੇ ਬੰਦੇ ਹੋਣਗੇ ਉਹ ਬੈਠਣਗੇ। ਉਹਨਾਂ ਦੇ ਵਿੱਚੋਂ ਇੱਕ ਸਾਡਾ ਸੀਨੀਅਰ ਲੀਡਰ ਸੰਯੁਕਤ ਕਿਸਾਨ ਮੋਰਚੇ ਦਾ ਉਹ ਅਗਵਾਈ ਕਰੂਗਾ ਔਰ ਇੱਕ ਸੌ ਗਿਆਰਾਂ ਬੰਦਿਆਂ ਦਾ ਜਥਾ ਜਿਹੜਾ ਉਹ ਬਾਰਡਰ ਦੇ ਨਜ਼ਦੀਕ ਜਾ ਕੇ ਔਰ ਪੱਕਾ ਇੱਕ ਸਿਰਫ ਪਾਣੀ ਹੀ ਲਊਗਾ, ਕੋਈ ਅਨਾਜ ਨਹੀਂ ਲਊਗਾ, ਕੋਈ ਚੀਜ਼ ਨਹੀਂ ਲਊਗਾ। ਔਰ ਇਹ ਸਾਡੇ ਸੰਯੁਕਤ ਮੋਰਚੇ ਦਾ ਇੱਕ ਪਿਆਲ ਪਹਿਲਾ ਇੱਕ ਇਤਿਹਾਸ ਰਚਣ ਰਾਜ ਜਾ ਰਿਹਾ ਦੇਸ਼ ਲੈਵਲ ਤੇ ਕਿ ਹੁਣ ਕੁਰਬਾਨੀਆਂ ਤੋਂ ਬਗੈਰ ਹੋਰ ਕੋਈ ਨਹੀਂ ਦਿਖਦਾ। ਔਰ ਕੱਲ ਨੂੰ ਇੱਥੋਂ ਜਥਾ ਰਵਾਨਾ ਹੋ ਕੇ ਔਰ ਖਨੌਰੀ ਬਾਰਡਰ ਦੀਆਂ ਕੰਧਾਂ ਦੇ ਲਾਗੇ ਸਫਾਂ ਵਿਛਾ ਕੇ ਔਰ ਉੱਥੇ ਲਗਾਤਾਰ ਜਿਹੜਾ ਵਾ ਉੱਥੇ ਮਰਨ ਅਨਸ਼ਨ ਤੇ ਪਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰਾਂ, ਇੱਕ ਮਿੰਟ ਜੀ, ਬਲਦੇਵ ਸਿੰਘ ਸਿਰਸਾ ਗੱਲ ਰੱਖਣਗੇ, ਉਹਨਾਂ ਤੋਂ ਬਾਅਦ ਫਿਰ ਜਿਹੜਾ ਤੁਹਾਡਾ ਸਵਾਲ ਹੋਊਗਾ।
ਗਿਆਰਾਂ ਮੈਂਬਰਾਂ ਦਾ ਕਿਹੜਾ ਵੱਡਾ ਲੀਡਰ ਹੋਏਗਾ ਜੀ?
ਪੱਤਰਕਾਰ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਇਤਿਹਾਸਕ ਦਿਨ, ਚਾਲੀ ਮੁਕਤਿਆਂ ਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਹ ਦਿਹਾੜਾ ਮਨਾਇਆ ਜਾ ਰਿਹਾ ਔਰ ਇਸ ਇਤਿਹਾਸਕ ਦਿਹਾੜੇ ਦੇ ਉੱਤੇ ਅੱਜ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਫੈਸਲਾ ਕੀਤਾ ਗਿਆ, ਤੁਹਾਨੂੰ ਦੱਸਿਆ ਗਿਆ। ਮੈਂ ਬੇਨਤੀ ਕਰਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਟਾਈਮ ਦੇ ਉੱਤੇ ਧਾਰਮਿਕ ਗੁਲਾਮੀ ਦੇ ਵਿੱਚ ਜਿਹੜੇ ਲੋਕ ਜਕੜੇ ਜਾ ਰਹੇ ਸੀ, ਜਦੋਂ ਉਸ ਟਾਈਮ ਦੇ ਉੱਤੇ ਦਿੱਲੀ ਤਖਤ ਤੇ ਬੈਠੇ ਮੁਗਲਿਆ ਹਕੂਮਤ ਵੱਲੋਂ ਹਿੰਦੂ ਧਰਮ ਨੂੰ ਜ਼ਬਰਦਸਤੀ ਮੁਸਲਮਾਨ ਧਰਮ ਵਿੱਚ ਮਲੀਨ ਕੀਤਾ ਜਾ ਰਿਹਾ ਸੀ, ਤੇ ਉਸ ਟਾਈਮ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਸ਼ਹਾਦਤ ਦੇ ਕੇ ਤੇ ਉਹਨਾਂ ਨੂੰ ਆਜ਼ਾਦੀ ਦਵਾਈ। ਅਸੀਂ ਉਹਨਾਂ ਦੇ ਸਿੱਖ ਹੋਣ ਦੇ ਨਾਤੇ ਅੱਜ ਪੂਰੇ ਭਾਰਤ ਦੇ ਵਿੱਚ ਜਿਹੜੀ ਆਰਥਿਕ ਗੁਲਾਮੀ ਹੈ, ਉਸ ਆਰਥਿਕ ਗੁਲਾਮੀ ਨੂੰ ਦੂਰ ਕਰਨ ਵਾਸਤੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬੀੜਾ ਚੁੱਕਿਆ, ਜਿਨ੍ਹਾਂ ਨੂੰ ਕਿ ਅੱਜ ਅੰਨ ਮੂੰਹ ਨੂੰ ਲਾਇਆ, ਦਵਾਈ ਲੈਣ ਨੂੰ ਅੱਜ ਪੰਜਾਹ ਦਿਨ ਹੋ ਗਏ। ਔਰ ਸਾਡੇ ਜਿਹੜੇ ਹੇਠਲੇ ਜ਼ਿਲ੍ਹਾ ਪ੍ਰਧਾਨ ਜਾਂ ਜਿੰਨੇ ਵੀ ਸਾਡੇ ਤੇਈ ਸੰਦਈ ਨੇ, ਉਹ ਸਾਰੇ ਇਸ ਚੀਜ਼ ਤੋਂ ਬੜੇ ਚਿੰਤਤ ਨੇ, ਜਿਸ ਕਰਕੇ ਇਹ ਜਿਹੜਾ ਫੈਸਲਾ ਬਹੁਤ ਕਰੜਾ ਫੈਸਲਾ ਔਰ ਬਹੁਤ ਹੀ ਗੰਭੀਰ ਵਿਚਾਰਾਂ ਕਰਕੇ ਤੇ ਫਿਰ ਇਹ ਫੈਸਲਾ ਜਿਹੜਾ ਲਿਆ ਗਿਆ। ਔਰ ਇਸ ਫੈਸਲੇ ਤੇ ਲਾਗੂ ਕਰਨ ਵਾਸਤੇ ਇਹਨੂੰ ਪੂਰਨ ਤੌਰ ਤੇ ਜਿਹੜਾ ਤੁਹਾਨੂੰ ਦੱਸਿਆ ਗਿਆ ਕਿ ਕੱਲ ਦੋ ਵਜੇ ਜਿਹੜਾ ਇੱਥੋਂ ਇੱਕ ਸੌ ਗਿਆਰਾਂ ਆਦਮੀਆਂ ਦਾ ਜਥਾ ਜਿਹੜਾ ਉਹ ਚੱਲੇਗਾ ਤੇ ਬਾਰਡਰ ਤੇ ਜਾ ਕੇ ਜਿਹੜਾ ਉੱਥੇ ਹਰਿਆਣਾ ਬਾਰਡਰ ਤੇ ਬੈਠੇਗਾ। ਔਰ ਇਹ ਗੱਲ ਕਹੀ ਜਾਵੇਗੀ ਕਿ ਜੇ ਤੈਨੂੰ ਕੱਲੇ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਕਰਕੇ ਕੀਤਾ ਗਿਆ ਵੀ ਉਹ ਸਾਰੇ ਅੱਜ ਸਾਡੇ ਨਾਲ ਨਹੀਂ ਗਏ, ਉਹ ਕਹਿੰਦੇ ਆ ਵੀ ਕੱਲਾ ਡੱਲੇਵਾਲ ਪ੍ਰਧਾਨ ਸਾਹਿਬ ਕਿਉਂ, ਅਸੀਂ ਵੀ ਇਸ ਪਾਸੇ ਜਿਹੜਾ ਇਹ ਤੋਂ ਪਹਿਲਾਂ ਜਿਹੜਾ ਅਸੀਂ ਆਪਣੀਆਂ ਸ਼ਹਾਦਤਾਂ ਦੇਵਾਂਗੇ। ਸੋ ਇਹ ਬਹੁਤ ਵੱਡਾ ਫੈਸਲਾ, ਬੜਾ ਕਰੜਾ ਫੈਸਲਾ ਲਿਆ ਗਿਆ ਔਰ ਇੱਕ ਇਤਿਹਾਸਕ ਫੈਸਲਾ, ਔਰ ਇਸ ਇਤਿਹਾਸਕ ਫੈਸਲੇ ਨੂੰ ਲਾਗੂ ਕਰਨ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਉਸ ਟਾਈਮ ਤੇ ਭਾਈ ਮਹਾ ਸਿੰਘ ਹੋਰਾਂ ਨੇ ਜੋ ਬੇਦਾਵੇ ਪੜਵਾਏ ਸਨ ਤੇ ਅੱਜ ਸਾਨੂੰ ਵੀ ਗੁਰੂ ਬਖਸ਼ਿਸ਼ ਕਰੇ, ਅੱਜ ਦੇ ਦਿਨ ਜਿਸ ਤਰ੍ਹਾਂ ਉਹਨਾਂ ਬੇਦਾਵੇ ਪੜਾਏ ਤੇ ਸਾਨੂੰ ਵੀ ਇਹ ਜਿਹੜਾ ਕੀਤਾ ਹੈ ਫੈਸਲਾ ਸਿਰੇ ਚਾੜ੍ਹਨ ਵਾਸਤੇ ਆਪਣੀ ਤਾਕਤ ਬਖਸ਼ਿਸ਼ ਕਰੇ ਤੇ ਅਸੀਂ ਕਿ ਕੇਂਦਰ ਸਰਕਾਰ ਨੂੰ ਝੁਕਾ ਕੇ ਤੇ ਜਿਹੜੀ ਆਰਥਿਕ ਆਜ਼ਾਦੀ ਹੈ ਦੇਸ਼ ਦੇ ਲੋਕਾਂ ਦੀ, ਉਹ ਆਜ਼ਾਦੀ ਜਿਹੜੀ ਹਾਸਲ ਕਰ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਲੀਡਰ ਇੱਕ
ਵਾਹਿਗੁਰੂ।
ਲੀਡਰ ਲੀਡਰ ਕਿਹੜਾ ਹੋਏਗਾ ਜੀ ਜਿਹੜਾ ਕੱਲ ਜੱਥੇ ਦੀ ਅਗਵਾਈ ਕਰੂਗਾ?
ਲੀਡਰ ਕਿਹੜਾ ਹੋਏਗਾ ਜੀ, ਵੱਡੇ ਲੀਡਰ ਕੇ ਕਹਿ ਰਹੇ ਹੋ?
ਜਿਹੜੇ ਲੀਡਰ ਸਾਹਿਬਾਨ ਹੋਣਗੇ, ਸਾਰੀ ਟੀਮ ਬੈਠੀ ਆ, ਕੋਈ ਵੀ ਲੀਡਰ ਹੋ ਸਕਦਾ। ਐਸਕੇਐਮ ਨਾਨ ਪੋਲੀਟੀਕਲ ਦੇ ਜਿਹੜੇ ਆਗੂ ਨੇ, ਕਿਉਂਕਿ ਸਾਰੇ ਸੀਨੀਅਰ ਆਗੂ ਨੇ, ਇਹਨਾਂ 'ਚ ਕੋਈ ਵੀ ਆਗੂ ਹੋ ਸਕਦਾ।
ਕੀ ਹਲੇ ਕੋਈ ਫੈਸਲਾ ਹੋਇਆ ਨਹੀਂ ਕਿ ਕਿਹੜਾ ਲੀਡਰ ਹੋਊਗਾ ਅੱਗੇ?
ਇੱਕ ਚੀਜ਼ ਇੱਕ ਚੀਜ਼ ਹੋਰ ਵੇਖਣ ਨੂੰ ਮਿਲਦੀ ਹੈ ਜੀ, ਜਦੋਂ
ਉਹ ਸਾਰਾ ਕੁਝ ਤੁਹਾਨੂੰ ਕੱਲ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ, ਤੁਹਾਡੇ ਕੈਮਰੇ ਕਵਰ ਕਰਨਗੇ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ।
ਇਹ ਐਸਕੇਐਮ ਨਾਨ ਪੋਲੀਟੀਕਲ ਦੀ ਗੱਲ ਹੀ ਗੱਲ ਕਰਦੇ, ਪੋਲੀਟੀਕਲ ਨਾਲ ਕੋਈ ਗੱਲ ਨਹੀਂ ਹੋਈ ਇਸ ਨੂੰ ਲੈ ਕੇ ਵੀ ਜਿਹੜੇ ਗਿਆਰਾਂ ਮੈਂਬਰ ਉਹਨਾਂ ਦੇ ਕੋਈ ਮੈਂਬਰ ਨਹੀਂ ਨਾਲ ਵਿਚਾਰੇ।
ਸਾਹਿਬ, ਇੱਕ ਇੱਕ ਚੀਜ਼
ਦੇਖੋ, ਦੋਨੇ ਫੋਰਮਾਂ ਦੀ ਗੱਲ ਪਹਿਲਾਂ ਭੋਜਰਾਜ ਜੀ ਉਹਨਾਂ ਨੇ ਕੀਤੀ ਆ, ਦੋਨੇ ਫੋਰਮਾਂ ਦਾ ਇਹ ਗੱਲ ਹੈਗੀ ਆ, ਦੋਨੇ ਫੋਰਮਾਂ ਦੇ ਸਹਿਮਤੀ ਨਾਲ ਇਹ ਜਿਹੜਾ।
ਪੰਗੂ ਸਾਹਿਬ
ਇੱਕ ਚੀਜ਼ ਹੋਰ ਵੇਖਣ ਨੂੰ ਮਿਲਦੀ ਹੈ, ਬਾਰਡਰ ਦੇ ਲਾਗੇ ਜਦੋਂ ਤੁਸੀਂ ਜਾਂਦੇ ਹੋ, ਉਹ ਨਾਲ ਦੀ ਨਾਲ ਐਕਸ਼ਨ ਲੈਂਦੇ ਆ, ਨਾਲ ਦੀ ਨਾਲ ਗੋਲੇ ਮਾਰਨੇ ਸ਼ੁਰੂ ਕਰ ਦਿੰਦੇ ਆ, ਪਾਣੀ ਦੀ ਬੁਛਾੜਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ।
ਜੀ ਜੀ
ਕੱਲ ਵੀ ਅਗਰ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਤੇ ਉਸ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਰਹੂ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਕੱਲਾ ਕੱਲਾ ਜਿਹੜਾ ਕਿਸਾਨ ਆਗੂ ਜਾਊਗਾ, ਉਹਦੀ ਲਿਸਟ ਹੋਊਗੀ, ਨੰਬਰ ਇੱਕ। ਦੂਜਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਵੀ ਗੱਲ ਕੀਤੀ ਆ ਸਾਰੇ ਆਗੂਆਂ ਨੇ, ਬੜਾ ਪੀਸਫੁਲ ਹੋਊਗਾ। ਅਸੀਂ ਕੋਈ ਦਿੱਲੀ ਜਾਣੇ ਦੀ ਗੱਲ ਨਹੀਂ ਕੀਤੀ, ਅਸੀਂ ਕੋਈ ਦੀਵਾਰ ਨਾਲ ਛੇੜਛਾੜ ਦੀ ਗੱਲ ਨਹੀਂ ਕੀਤੀ। ਅਸੀਂ ਕਿਹਾ ਦੀਵਾਰ ਦੇ ਕੋਲ ਸਾਡੇ ਜਿਹੜਾ ਇੱਕ ਸੌ ਗਿਆਰਾਂ ਦਾ ਜਥਾ ਉਹ ਮਰਨ ਵਰਤ ਤੇ ਬੈਠੂਗਾ, ਸਿਰਫ ਤੇ ਸਿਰਫ ਉਹ ਪਾਣੀ ਦੀ ਘੁੱਟ ਹੀ ਲਊਗਾ, ਅੰਨ ਬਿਲਕੁਲ ਨਹੀਂ ਲਊਗਾ।
ਕਿਆ ਪ੍ਰਸ਼ਾਸਨ ਨੂੰ ਇਸ ਬਾਰੇ ਜਾਣਕਾਰੀ ਦੇ ਰਹੇ ਹੋ ਕਿ ਅਸੀਂ ਆਹ ਅੰਦੋਲਨ ਨੂੰ ਇਸ ਢੰਗ ਦੇ ਨਾਲ ਅੱਗੇ ਵਧਾ?
ਆ ਇਹ ਦੇਖੋ ਜੀ, ਜਦੋਂ ਹੁਣ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਜਾਊਗਾ, ਜੇ ਪ੍ਰਸ਼ਾਸਨ ਨੇ ਗੱਲ ਕਰਨੀ ਹੋਊ ਤਾਂ ਉਹ ਤਾਂ ਉਹਨੇ ਦੇਖਣਾ ਹੈਗਾ। ਅਸੀਂ ਤਾਂ ਸਾਰਾ ਕੁਝ ਪ੍ਰੈਸ ਤੇ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਤਾਂ ਹੁਣ ਪੂਰੀ ਦੁਨੀਆ 'ਚ ਚਲੇਗੀ ਲਾਈਵ।
ਇਹ ਇਕੱਲੇ ਖਨੌਰੀ ਬਾਰਡਰ ਹੀ ਹੈ, ਸ਼ੰਭੂ ਬਾਰਡਰ ਤੇ ਤਾਂ ਨਹੀਂ ਬੈਠੇ?
ਪੰਗੂ ਸਾਹਿਬ ਇੱਕ ਸੌ
ਨਹੀਂ, ਸਿਰਫ ਤੇ ਸਿਰਫ ਖਨੌਰੀ ਬਾਰਡਰ।
ਪੰਗੂ ਸਾਹਿਬ, ਇੱਕ ਸੌ ਗਿਆਰਾਂ ਲੋਕਾਂ ਦਾ ਜਥਾ ਸਿਰਫ ਇੱਕ ਦਿਨ ਜਾਏਗਾ ਜਾਂ ਜਿਸ ਤਰੀਕੇ ਇੱਕ ਸੌ ਇੱਕ ਲੋਕਾਂ ਦਾ ਜਥਾ ਰੂਟੀਨ ਵਾਈਜ਼ ਜਾਂਦਾ ਸੀ, ਉਵੇਂ ਡੇਲੀ ਵਾਈਜ਼ ਇੱਕ ਸੌ ਗਿਆਰਾਂ ਤੁਰਨਗੇ?
ਨਹੀਂ ਜੀ ਨਹੀਂ, ਤੁਸੀਂ ਸਮਝੋ ਇੱਕ ਸੌ ਗਿਆਰਾਂ ਦਾ ਜਥਾ ਜਾਏਗਾ, ਜਦ ਤੱਕ ਸਾਡੀਆਂ ਤੇਰਾਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਮਰਨ ਵਰਤ ਤੇ ਬੈਠੂਗਾ। ਉਹਦੇ ਵਿੱਚ ਇਹ ਨਹੀਂ ਹੈ ਵੀ ਗਿਆਰਾਂ ਇੱਕ ਸੌ ਗਿਆਰਾਂ ਦਾ ਜਥਾ ਚਲੇ ਗਿਆ, ਆ ਗਿਆ, ਚਲੇ ਗਿਆ, ਇਦਾਂ
ਅੱਜ
ਯਾਨੀ ਕੱਲ
ਉਹੀ ਪਰਮਾਨੈਂਟ ਰਹਿਣਗੇ, ਜਿਹੜੇ ਇੱਕ ਵਾਰ ਚਲੇ ਗਏ
ਅੱਜ ਤੋਂ ਅੱਜ ਤੋਂ ਅੱਜ ਤੋਂ ਤਿੰਨ ਦਿਨ ਪਹਿਲਾਂ
ਹੰਡਰਡ ਐਂਡ ਵਨ ਪਰਸੈਂਟ ਪਰਮਾਨੈਂਟ।
ਉਹੀ ਪਰਮਾਨੈਂਟ ਬੈਠੇ।
ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਤੀਹ ਪੈਂਤੀ ਜਣਿਆਂ ਦੀ ਲਿਸਟ ਆਈ ਸੀਗੀ ਕਿ ਅਸੀਂ ਮਰਨ ਵਰਤ ਤੇ ਬੈਠਣਾ ਹੈ, ਸਟੇਜ ਦੇ ਥੱਲੇ ਬੈਠਣਾ ਹੈ। ਕੁਝ ਸਾਥੀ ਸੀਗੇ, ਡੱਲੇਵਾਲ ਸਾਹਿਬ ਹੋਰਾਂ ਨੇ ਮਨਾ ਕਰ ਦਿੱਤਾ ਸੀਗਾ ਕਿ ਕੋਈ ਹੋਰ ਵਿਅਕਤੀ ਮਰਨ ਵਰਤ ਤੇ ਨਹੀਂ ਬੈਠੇਗਾ। ਕੀ ਇਹ ਫੈਸਲਾ ਡੱਲੇਵਾਲ ਸਾਹਿਬ ਹੋਰਾਂ ਨਾਲ ਵਿਚਾਰ ਕੇ ਲਿਆ ਗਿਆ ਜਾਂ ਡੱਲੇਵਾਲ ਸਾਹਿਬ ਹੋਰਾਂ ਤੋਂ ਬਿਨਾਂ ਵਿਚਾਰੇ ਫੈਸਲਾ ਲਿਆ ਗਿਆ?
ਦੇਖੋ, ਮੌਕੇ ਦੀਆਂ ਪਰਿਸਥਿਤੀਆਂ, ਮੋਰਚੇ ਦੀਆਂ ਪਰਿਸਥਿਤੀਆਂ ਨੂੰ ਲੈ ਕੇ ਇੱਕ ਮੰਗ, ਸਮਾਂ ਮੰਗ ਕੀ ਕਰਦਾ, ਜਿਹੜੀ ਸਾਡੀ ਥੱਲੇ ਲੀਡਰਸ਼ਿਪ ਹੈ, ਜਿਵੇਂ ਕੋਟ ਬੁੱਢਾ ਸਾਹਿਬ ਨੇ ਗੱਲ ਕੀਤੀ ਆ, ਸਾਡੇ ਬਲਾਕ ਪ੍ਰਧਾਨ ਸਾਹਿਬ, ਸਾਡੇ ਜ਼ਿਲ੍ਹੇ ਪ੍ਰਧਾਨ ਸਾਹਿਬ, ਸਾਡੇ ਸੂਬੇ ਦੇ ਆਗੂ ਸਾਹਿਬਾਨ ਔਰ ਪੂਰੀ ਐਸਕੇਐਮ ਦੀ ਲੀਡਰਸ਼ਿਪ, ਐਸਕੇਐਮ ਨਾਨ ਪੋਲੀਟੀਕਲ ਦੀ। ਸੋ ਇਹ ਚੀਜ਼ਾਂ ਇਸ ਕਰਕੇ ਕਾਲ ਦਿੱਤੀ ਗਈ ਆ ਵੀ ਘਰ ਕੱਲੇ ਬਾਪੂ ਡੱਲੇਵਾਲ ਹੀ ਕਿਉਂ?
ਇਹਦੇ ਬਾਰੇ ਤੁਹਾਨੂੰ ਤੁਸੀਂ ਜਿਹੜਾ ਸਵਾਲ ਰੱਖਿਆ ਕਿ ਪੈਂਤੀ ਬੰਦਿਆਂ ਦੀ ਲਿਸਟ ਆਈ, ਦੇਖੋ ਇਹ ਮੋਰਚਾ ਬੜਾ ਭਾਵੁਕ ਤੇ ਬਹੁਤ ਚਿੰਤਾ ਦੇ ਵਿੱਚ ਹੈ ਔਰ ਸਰਦਾਰ ਕਾਕਾ ਸਿੰਘ ਦਾ ਵੱਡੇ ਪੱਧਰ ਤੇ ਵੀ ਜ਼ੋਰ ਲੱਗਾ ਹੋਇਆ ਸੀਗਾ ਕਿ ਸਾਰਿਆਂ ਨੂੰ ਸੰਭਾਲ ਕੇ ਰੱਖਿਆ ਜਾਵੇ, ਪਰ ਅੱਜ ਜਿਹੜੀ ਸਥਿਤੀ ਪੰਜਾਹ ਦਿਨ ਹੋ ਗਏ, ਅੱਜ ਉਹਨਾਂ ਨੇ ਮਿਲਣ ਤੋਂ ਵੀ ਇਨਕਾਰ ਕਰ ਦਿੱਤਾ। ਜਿਹੜੀ ਉਹਨਾਂ ਦਾ ਸਰੀਰ ਪੱਖੋਂ ਵੀ ਉਹਨਾਂ ਦਾ ਬਹੁਤ, ਮਨੂ ਜੀ ਨੇ ਦੱਸਤਾ ਵੀ ਪਾਣੀ ਵੀ ਜਿਹੜਾ ਬੜਾ ਮੁਸ਼ਕਲ ਨਾਲ ਕਿਤੇ ਲੰਘ ਗਿਆ, ਕਿਤੇ ਕਿਤੇ ਨਹੀਂ ਲੰਘਦਾ ਕੋਈ। ਔਰ ਉਹਦੇ ਤੇ ਅਸੀਂ ਜਿਹੜਾ ਇਹ ਅੱਜ ਫੈਸਲਾ ਲਿਆ, ਸਾਡੇ ਲੀਡਰਾਂ ਨੇ, ਸਾਰੇ ਹਾਊਸ ਨੇ, ਸਾਰੇ ਬਲਾਕ ਪ੍ਰਧਾਨਾਂ, ਸਾਰੇ ਜ਼ਿਲ੍ਹਾ ਪ੍ਰਧਾਨਾਂ ਦਾ ਫੈਸਲਾ ਵਾ ਕਿ ਅਸੀਂ ਸ਼ਾਂਤ ਨਾਲ ਅਸੀਂ ਮਰ ਤੇ ਸਕਦੇ ਹਾਂ, ਅਸੀਂ ਮਨ ਰੱਖ ਕੇ ਮਰ ਤੇ ਸਕਦੇ ਹਾਂ। ਸਰਕਾਰ ਅਸੀਂ ਕੰਧ ਦਾ ਕੋਈ ਅਸੀਂ ਕੋਈ ਦਿੱਲੀ ਜਾਣ ਦਾ ਸਾਡਾ ਕੋਈ ਫੈਸਲਾ ਨਹੀਂ, ਅਸੀਂ ਉੱਥੇ ਸਾਫ਼ ਵਿਛਾ ਕੇ ਕੰਧ ਤੇ ਲਾ ਕੇ ਅਸੀਂ ਮਰਨ ਅਨਸ਼ਨ ਤੇ ਬੈਠੇ।
ਤੁਹਾਡੇ ਵੱਲੋਂ ਤਾਂ ਸ਼ਾਂਤਮਈ ਕਿਹਾ
ਦੇਖੋ, ਜਿੱਦੇ ਸੁਖਜੀਤ ਸਿੰਘ ਹਰਦਾ ਝੰਡੇ ਹੋਰਾਂ ਦਾ ਮਰਨ ਵਰਤ ਖਤਮ ਕਰਾਇਆ ਸੀਗਾ, ਉਸ ਦਿਨ ਡੱਲੇਵਾਲ ਸਾਹਿਬ ਹੋਰਾਂ ਨੇ ਕਿਹਾ ਸੀਗਾ ਕਿ ਮੈਂ ਕਿਸੇ ਹੋਰ ਨੂੰ ਮਰਦਾ ਹੋਇਆ ਨਹੀਂ ਦੇਖ ਸਕਦਾ, ਚਾਹੇ ਉਹ ਅੱਗੇ ਜਾਣ ਚਾਹੇ ਉਹ ਮਰਨ ਵਰਤੇ ਬੈਠਣ, ਮੈਂ ਖੁਦ ਅੱਗੇ ਹੋਇਆ, ਮੈਂ ਮਰਨ ਵਾਸਤੇ ਤਿਆਰ ਹਾਂ, ਕੋਈ ਹੋਰ ਤਿਆਰ ਨਾ ਹੋਵੇ। ਕਿ ਹੁਣ ਜੇਕਰ ਮੰਨ ਲਓ ਕੱਲ ਨੂੰ ਇੱਕ ਸੌ ਗਿਆਰਾਂ ਦੇ ਜਥੇ ਦਾ ਤੁਸੀਂ ਐਲਾਨ ਕਰਤਾ, ਕੱਲ ਨੂੰ ਇੱਕ ਸੌ ਗਿਆਰਾਂ ਦੇ ਜਥੇ ਦੀ ਹੋਣੀ ਦੋ ਮਿੰਟਾਂ ਤੱਕ ਇਨਫੋਰਮੇਸ਼ਨ ਡੱਲੇਵਾਲ ਸਾਹਿਬ ਹੋਰਾਂ ਕੋਲ ਚਲੀ ਜਾਏਗੀ। ਜੇ ਉਹਨਾਂ ਨੇ ਮਨਾ ਕਰਤਾ ਕਿ ਬਈ ਇੱਕ ਸੌ ਗਿਆਰਾਂ ਦਾ ਜਥਾ ਨਹੀਂ ਜਾਣਾ, ਕੀ ਇਹ ਕਾਲ ਵਾਪਸ ਹੋਏਗੀ ਜਾਂ ਇਹ ਕਾਲ ਲਾਗੂ ਹੋਏਗੀ?
ਬਿਲਕੁਲ ਇਹ ਕਾਲ ਲਾਗੂ ਹੋਏਗੀ, ਪਰ ਸਭ ਤੋਂ ਵੱਡੀ ਗੱਲ ਅੱਜ ਇਸ ਚੀਜ਼ ਨੂੰ ਰੋਕਣੇ ਕਰਕੇ ਵੀ ਇਹ ਫੈਸਲਾ ਲੈਣਾ ਪਿਆ। ਬਹੁਤ ਸਾਰੇ ਆਗੂ ਸਾਹਿਬਾਨ ਕਿਹਨੂੰ ਰੋਕਾਂਗੇ, ਬਹੁਤ ਸਾਰੀਆਂ ਸੁਸਾਈਡ ਕਰਨੇ ਨੂੰ ਤਿਆਰ ਬੈਠੇ ਨੇ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਕਿਉਂਕਿ ਇਸ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਬਿਲਕੁਲ ਅਟਲ ਫੈਸਲਾ ਕੱਲ ਨੂੰ ਦੋ ਵਜੇ ਜੋ ਕਾਲ ਦਿੱਤੀ ਗਈ ਆ ਉਹ ਤੇ ਬਿਲਕੁਲ ਬਖੂਬੀ ਪਹਿਰਾ ਦਿੱਤਾ ਜਾਊ।
ਪੰਗੂ ਜੀ, ਤੁਸੀਂ ਤਾਂ ਕਿਹਾ ਵੀ ਸ਼ਾਂਤਮਈ ਹੋਊਗਾ, ਜੇਕਰ ਉਧਰੋਂ ਕੋਈ ਹੋ ਜਾਂਦਾ, ਕਿਉਂਕਿ ਪਹਿਲਾਂ ਵੀ ਸ਼ਾਂਤਮਈ ਤਰੀਕੇ ਨਾਲ ਹਰਿਆਣਾ ਜਾ ਰਹੇ ਸੀਗੇ, ਜੇਕਰ ਹਰਿਆਣਾ ਸਰਕਾਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਅਥਰੂ ਗੈਸ ਦੇ ਗੋਲੇ ਛੱਡੇ ਜਾਂ ਪਾਣੀ ਇਸ਼ਾਰਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਕੀ?
ਦੇਖੋ ਜੀ, ਜਦੋਂ ਸਾਡਾ ਫੈਸਲਾ ਹੀ ਨਹੀਂ ਵੀ ਅਸੀਂ ਦਿੱਲੀ ਜਾਣ ਵਾਸਤੇ ਤੇ ਕੋਈ ਫੈਸਲਾ ਨਹੀਂ ਕੀਤਾ, ਅਸੀਂ ਤਾਂ ਦੀਵਾਰ ਦੇ ਲਾਗੇ ਸਭ ਵਿਛਾ ਕੇ ਬੈਠਣਗੇ ਸਾਡੇ ਲੀਡਰ ਔਰ ਮਰਨ ਅਨਸ਼ਨ ਤੇ ਬੈਠਣਗੇ। ਹੁਣ ਅੱਜ ਪੰਜਾਹ ਦਿਨ ਤੇ ਹੋਏ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਦੇ ਹਾਲਾਤ ਇੰਨੇ ਡਾਊਨ ਹੋ ਚੁੱਕੇ ਆ, ਪਰ ਕੱਲ ਨੂੰ ਖੁਦਾ ਨਾ ਖਾਸਤਾ ਕੋਈ ਨੁਕਸਾਨ ਹੋ ਜਾਂਦਾ ਔਰ ਵੱਡੇ ਪੱਧਰ ਤੇ ਸਾਡਾ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਪਤਾ ਨਹੀਂ ਕਿੰਨੇ ਕਿਸਾਨ ਆਪਦਾ ਨੁਕਸਾਨ ਕਰ ਲੈਣ। ਸਾਨੂੰ ਵੀ ਜਿਹੜਾ ਵਾ ਇਸ ਇਹਦੇ ਨਾਲੋਂ ਸੁਸਾਈਡ ਕਰਨ ਨਾਲੋਂ, ਹੋਰ ਕੰਮ ਕਰਨ ਨਾਲੋਂ ਤੇ ਦੇਸ਼ ਦੀ ਕੁਰਬਾਨੀ ਦੇਣ ਨੂੰ ਵਧੀਆ ਗੱਲ।
ਕਿਉਂ ਨਹੀਂ ਸਰਕਾਰ ਦੇ
ਇੱਕ ਸੌ ਗਿਆਰਾਂ ਦੀ ਲਿਸਟ ਬਣ ਚੁੱਕੀ ਹੈ ਜੀ, ਕਿਹੜੇ ਬੰਦੇ ਨੇ?
ਅੱਛਾ, ਅਠਾਰਾਂ ਤਰੀਕ ਦੀ ਮੀਟਿੰਗ ਰੱਖੀ ਗਈ ਹੈ, ਤੁਹਾਨੂੰ ਨੀ ਲੱਗਦਾ ਮੀਟਿੰਗਾਂ ਦਾ ਸਮਾਂ ਥੋੜਾ ਜ਼ਿਆਦਾ ਦਿੱਤਾ ਜਾ ਰਿਹਾ, ਜਦ ਕਿ ਹਾਲਾਤ ਇੱਥੇ ਲਗਾਤਾਰ ਖਰਾਬ ਹੋ ਰਹੇ ਨੇ ਡੱਲੇਵਾਲ ਸਾਹਿਬ ਦੇ?
ਕਿਉਂਕਿ ਪਹਿਲਾਂ ਪੰਦਰਾਂ ਵਾਲੀ ਵੀ ਦੂਰ ਸੀਗੀ, ਹੁਣ ਬਾਰਾਂ ਕਰ ਦਿੱਤੀ ਹੈ।
ਪੰਦਰਾਂ ਵਾਲੀ ਦੂਰ ਲਾਈ, ਤੇਰਾਂ ਨੂੰ ਕਰ ਦਿੱਤੀ ਗਈ, ਲੇਕਿਨ ਫਿਰ ਤੇਰਾਂ ਤੋਂ ਬਾਅਦ ਅਠਾਰਾਂ ਨੂੰ ਸਮਾਂ ਦੇ ਦਿੱਤਾ ਗਿਆ। ਹੁਣ ਤੁਸੀਂ ਇਹ ਜਿਹੜੀ ਰੂਪਰੇਖਾ ਨਵੀਂ ਉਲੀਕੀ ਆ, ਉਸ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਕਿਆ ਛੇਤੀ ਹੋ ਸਕਦੀਆਂ? ਕਿਉਂਕਿ ਇੱਕ ਪਾਸੇ ਤੁਸੀਂ ਤੇਜ਼ੀ ਕਰ ਰਹੇ ਹੋ ਚੀਜ਼ਾਂ ਦੇ ਵਿੱਚ ਫਰੈਸ਼ ਬਣਾ।
ਦੇਖੋ ਦੇਖੋ ਜੀ, ਉਹਦਾ ਕੇਐਮ ਮੋਰਚੇ ਦਾ ਫੈਸਲਾ ਉਹਨਾਂ ਅਠਾਰਾਂ ਤਰੀਕ ਨੂੰ
ਇਸ
ਐਸਕੇਐਮ
ਐਸਕੇਐਮ ਦਾ ਐਸਕੇਐਮ ਦਾ ਐਸਕੇਐਮ ਦਾ ਫੈਸਲਾ ਕੀ ਉਹ ਅਠਾਰਾਂ ਤਰੀਕ ਨੂੰ ਜਿਹੜਾ ਛੱਬੀ ਦਾ ਰੱਖਿਆ ਗਿਆ ਕਿ ਉਹਨੂੰ ਸਾਂਝਾ ਕਰਨ ਦੇ ਬਤੌਰ ਜਾਂ ਕਿੱਦਾਂ, ਉਹਦਾ ਅਠਾਰਾਂ ਤਰੀਕ ਨੂੰ
ਅਠਾਰਾਂ ਵਾਲੀ ਮੀਟਿੰਗ ਸਹਿਮਤੀ ਤਾਂ ਤੁਹਾਡੇ ਲੈ ਕੇ ਆਇਆ ਨਾ ਜੀ।
ਅਗਲੀ ਗੱਲ ਮੈਂ ਤੁਹਾਨੂੰ ਸਾਫ਼ ਕਰਦਾ, ਅਗਲੀ ਗੱਲ ਜਿਹੜੀ ਆ, ਅਗਲੇ ਵਿਸ਼ੇ ਦੀ ਗੱਲ ਜਿਹੜੀ ਆ, ਉਹ ਅਠਾਰਾਂ ਤਰੀਕ ਨੂੰ ਨਿਕਲੂ, ਪਰ ਛੱਬੀ ਦੇ ਚਰਚੇ ਤੇ ਹੀ ਅਜੇ ਗੱਲ ਚੱਲ ਰਹੀ ਆ।
ਬੁੱਢਾ ਸਾਹਿਬ, ਤੁਸੀਂ ਅਸੀਂ ਇਹ ਕਹਿ ਰਹੇ ਹਾਂ ਵੀ ਤੁਸੀਂ ਅਠਾਰਾਂ ਤਰੀਕ ਦੀ ਮੀਟਿੰਗ ਨੂੰ ਤੁਸੀਂ ਤੁਹਾਡੀ ਦੋਨਾਂ ਦੀ ਸਹਿਮਤੀ ਸੀ ਨਾ ਜਥੇਬੰਦੀਆਂ ਦੀ।
ਕਿਉਂਕਿ ਪਹਿਲਾਂ ਪੰਦਰਾਂ ਦੀ ਮੀਟਿੰਗ ਬੜੀ ਲੰਬੀ ਦੂਰ ਕਿਹਾ ਗਿਆ ਸੀ ਵੀ ਸਿਹਤ ਠੀਕ ਨਹੀਂ, ਪਰ ਹੁਣ ਅਠਾਰਾਂ ਦੀ ਸੋਚੀ ਸਹਿਮਤੀ ਦਿੱਤੀ ਆ ਹੋ ਜਾਂਦੀ।
ਪਹਿਲਾਂ ਪੰਦਰਾਂ ਵਾਲੀ ਮੀਟਿੰਗ ਸੀ ਉਹ ਤੇਰਾਂ ਨੂੰ ਪ੍ਰੀਪੋਨ ਕਰ ਦਿੱਤੀ ਗਈ ਸੀਗੀ, ਲੇਕਿਨ ਤੇਰਾਂ ਦੀ ਮੀਟਿੰਗ ਤੋਂ ਬਾਅਦ ਅਠਾਰਾਂ ਨੂੰ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਨਹੀਂ ਲੱਗਦਾ ਵੀ ਉਹ ਸਮਾਂ ਜ਼ਿਆਦਾ ਸੀਗਾ ਉਸ ਚੀਜ਼ ਦੇ ਵਿੱਚ?
ਦੇਖੋ ਬ੍ਰਦਰ, ਕਲੀਅਰ ਇਹਦੇ ਵਿੱਚ ਗੱਲ ਹੈ, ਸਾਡੇ ਲਈ ਇੱਕ ਇੱਕ ਸਕਿੰਟ, ਇੱਕ ਇੱਕ ਮਿੰਟ ਕਿਵੇਂ ਨਿਕਲਦਾ, ਉਹਦੀਆਂ ਭਾਵਨਾਵਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈਗਾ। ਮੀਟਿੰਗਾਂ ਸਾਡੀਆਂ ਵੀ ਰੋਜ਼ ਦੋ ਦੋ ਤਿੰਨ ਹੁੰਦੀਆਂ, ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੂਗਾ। ਸਭ ਤੋਂ ਵੱਡੀ ਗੱਲ ਹੈਗੀ ਆ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਕਿਉਂਕਿ ਮੀਟਿੰਗਾਂ ਦਾ ਦੌਰ ਤਾਂ ਚਾਲੂ ਰਹਿੰਦਾ, ਗਰਾਊਂਡ ਤੇ ਵੀ ਕੁਝ ਦਿਖਣਾ ਚਾਹੀਦਾ। ਸੋ ਕਹਿਣ ਤੋਂ ਭਾਵ ਜਿਹੜੀਆਂ ਅਸੀਂ ਕਾਲ ਦਿੱਤੀ ਉਹ ਤੇ ਬਿਲਕੁਲ ਅਟੱਲ ਹੈਗੇ ਆ। ਮੀਟਿੰਗਾਂ ਦਾ ਦੌਰ ਚੱਲਦਾ ਰਹਿੰਦਾ ਹੁੰਦਾ, ਅਠਾਰਾਂ ਤੋਂ ਬਾਅਦ ਹੋਰ ਵੀ ਮੀਟਿੰਗਾਂ ਆ ਸਕਦੀਆਂ, ਉਹ ਇੱਕ ਵੱਖਰਾ ਇਸ਼ੂ ਹੈਗਾ। ਮੀਟਿੰਗਾਂ ਸਾਹਿਬ
ਮਤਲਬ ਆਉਣ ਵਾਲੀਆਂ ਇੱਕ ਦੋ ਮੀਟਿੰਗਾਂ ਦੇ ਵਿੱਚ ਕੋਈ ਚੀਜ਼ ਨਹੀਂ ਨਿਕਲਦੀ ਦਿਖਦੀ ਪਈ, ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਕਿ ਲੰਬੀਆਂ ਮੀਟਿੰਗਾਂ ਨੇ।
ਦੇਖੋ, ਉਹ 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 ਸਾਰਾ ਸਮੇਂ ਦੀ ਗਰਭ ਵਿੱਚ ਹੈਗਾ। ਪੋਜ਼ਿਟਿਵ ਮੀਟਿੰਗਾਂ ਹੋ ਰਹੀਆਂ, ਜਿਹੜੀਆਂ ਪਹਿਲਾਂ ਵੀ ਕਾਲਾਂ ਦਿੱਤੀਆਂ, ਦੋ ਕਾਲਾਂ ਤੇ ਜੋ ਪਹਿਰਾ ਦਿੱਤਾ ਉਹ ਸਾਂਝੇ ਰੂਪ ਦੇ ਵਿੱਚ ਦਿੱਤਾ ਦਸ ਤੇ ਤੇਰਾਂ ਵਾਲੀ ਚ। ਆਉਣ ਵਾਲਾ ਜਿਵੇਂ ਹੋਊਗਾ, ਜਿਹੜੀ ਅਠਾਰਾਂ ਨੂੰ ਗੱਲ ਹੋਊਗੀ, ਜਦੋਂ ਤੁਹਾਡੇ ਪ੍ਰੈਸ ਕਰਨੀ ਹੋ ਆ, ਪ੍ਰੈਸ ਦੇ ਸਾਹਮਣੇ ਸਾਰਾ ਕੁਝ ਆ ਜਾਊਗਾ।
ਭੰਗੂ ਸਾਹਿਬ, ਦੋਨੇ ਫੋਰਮਾਂ ਦੇ ਸਾਂਝੇ ਐਕਸ਼ਨ ਆ ਰਹੇ ਆ। ਤੁਹਾਡਾ ਇਹ ਫੋਰਮ ਦਾ ਐਕਸ਼ਨ ਆ ਗਿਆ, ਕਿ ਇਸੇ ਐਕਸ਼ਨ ਨੂੰ ਉੱਧਰ ਵੀ ਲਾਗੂ ਕੀਤਾ ਜਾਣਾ ਸ਼ੰਭੂ ਤੇ ਜਾਂ ਇਕੱਲੀ ਇੱਕ?
ਮੈਂ ਕੀ ਕਹਿ ਰਿਹਾ, ਦੋਨੇ ਫੋਰਮਾਂ ਦੀ ਸਹਿਮਤੀ ਨਾਲ ਐਕਸ਼ਨ ਸਿਰਫ ਤੇ ਸਿਰਫ ਜਿਹੜਾ ਪੀਸਫੁਲੀ ਮਰਨ ਵਰਤ ਤੇ ਬੈਠਣਾ, ਉਹ ਮਰਨਾ ਤਾਂ ਅਸੀਂ ਹੁੰਦੀ ਆ, ਕਿਉਂ ਨਹੀਂ ਸਰਕਾਰ ਦੇ ਸਿਰ ਚੜ੍ਹ ਕੇ ਮਰੀਏ? ਸੋ ਇਸ ਕਰਕੇ ਪੀਸਫੁਲੀ ਆ ਜਿਹੜਾ ਸਿਰਫ ਤੇ ਸਿਰਫ ਖਨੌਰੀ ਬਾਰਡਰ ਦਾ।
ਠੀਕ
ਇਹ ਜਿਹੜਾ ਫੈਸਲਾ ਕੀਤਾ ਗਿਆ ਨਾ, ਇਹ ਕੋਈ ਭਾਸ਼ਾ ਨਾ ਵਰਤੇ, ਕੋਈ ਸਭ ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਤੋਰ ਨਾ ਤੁਰ ਪਏ, ਜਿਸ ਤਰ੍ਹਾਂ ਦੋ ਅੱਗੇ ਸੁਸਾਈਡ ਕਰਦੇ ਨੇ, ਉਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਫੈਸਲਾ ਕੀਤਾ।
ਠੀਕ।